ਸੁਬਾ ਉੱਥੇ ਰੱਖ ਦਿਓ ਮੈਂ ਜਦੋਂ ਉੱਠੂਗਾ ਪੀਲਾਂਗਾ ਹਜੇ ਮੈਨੂੰ ਸੌਣ ਦਿਓ ਕੀ ਹੈ ਯਾਰ ਓਏ ਉੱਠ ਲੋਕ ਪਤਾ ਨਹੀਂ ਕਿਉਂ ਰੱਬ ਕੋਲੋਂ ਪੁੱਤੇ ਹੀ ਮੰਗਦੇ ਆ ਆਖੇ ਬੜਾ ਹੋ ਕੇ ਤੇਰਾ ਸਹਾਰਾ ਬਣੂ ਪੁੱਛਾ ਤੈਨੂੰ ਓਏ ਤੂੰ ਕਰਵਾਇਆ ਥੇ ਉਹ ਜਦੋਂ ਤੂੰ ਉਸ ਕੁੜੀ ਦਾ ਉੱਚ ਉੱਚ ਨਾਂ ਲੈ ਕੇ ਪਿਆਰ ਦੀਆਂ ਪੀਂਗਾ ਪਾ ਰਿਹਾ ਸੀ ਹਾਂਜੀ ਕੌਣ ਜੀ ਤੁਸੀਂ 2 ਦਿਨ ਪਹਿਲਾਂ ਬਾਜ਼ਾਰ 'ਚ ਨਹੀਂ ਮਿਲੇ ਸੀ ਤੁਸੀਂ ਮੈਨੂੰ ਨੰਬਰ ਦਿੱਤਾ ਸੀ ਉਹ ਹਾਂ ਹਾਂ ਮੈਨੂੰ ਪਤਾ ਸੀ ਤੁਸੀਂ ਮੈਨੂੰ ਜੂੜ ਫੋਨ ਕਰੋਗੇ ਉਹ ਕਾਕਾ ਅਸੀਂ ਚੱਲਿਆ ਵਿਆਹ ਤੇ ਅਸੀਂ ਆਣਾ ਸ਼ਾਮ ਨੂੰ ਘਰ ਦਾ ਖਿਆਲ ਰੱਖੀ ਠੀਕ ਹੈ ਠੀਕ ਹੈ ਬਾਪੂ ਜੀ ਨਾਲੇ ਸਾਰੀ ਗਾੜੀ ਵਾਰਾ ਕਰਦੀ ਨਾ ਕਰਦਾ ਰਹੀ ਆਲੂ ਦੇ ਪਰਾਠੇ ਬਣੇ ਆ ਚੇਤੇ ਨਾ ਖਾ ਲਵੇਂ ਠੀਕ ਆ ਮਾਂ ਕੋਈ ਨਹੀਂ ਮੈਂ ਆ ਤੋ ਕੇ ਖਾ ਲੂੰਗਾ ਨੀ ਲੇਟ ਹੋਏ ਡੇਰ ਕਿਤਾ ਨਹੀਂ ਹੋਏ ਹੈਗੇ ਪਹਿਲਾਂ ਤਾਂ ਤੂੰ ਗਿਫਟ ਹੀ ਭੁੱਲ ਗਿਆ ਇੱਥੇ ਕੋਈ